ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਵਿੱਚ ਦੋ ਮੁੱਦੇ ਸਭ ਤੋਂ ਅਹਿਮ ਮੁੱਦੇ ਆ, ਗੱਲ ਕਰਦੇ ਹਾਂ ਇੱਕ ਮੁੱਦੇ ਤੇ। ਮੁੱਦੇ ਤੇ ਬਹੁਤ ਆ, ਜੇ ਗਿਣਨ ਲੱਗ ਪਈਏ ਤਾਂ ਬੜੀਆਂ ਗੱਲਾਂ ਬਾਤਾਂ ਕਰਨ ਵਾਲੀਆਂ, ਪਰ ਦੋ ਜਿਨ੍ਹਾਂ ਦਾ ਆਮ ਜਨਤਾ ਦਾ ਰੋਜ਼ ਵਾਹ ਪੈਂਦਾ, ਇੱਕ ਨਸ਼ਾ ਤੇ ਦੂਸਰਾ ਸਭ ਤੋਂ ਖਤਰਨਾਕ ਬਿਮਾਰੀ, ਕੈਂਸਰ ਤੋਂ ਵੀ ਖਤਰਨਾਕ ਬਿਮਾਰੀ, ਉਹ ਹੈਗੀ ਆ ਰਿਸ਼ਵਤ। ਰਿਸ਼ਵਤ ਉਹ ਬਿਮਾਰੀ ਆ ਜਿਹੜੀ ਸ਼ਾਇਦ ਹੀ ਕੋਈ ਖਤਮ ਕਰ ਸਕੇ ਜਾਂ ਖਤਮ ਹੋ ਸਕੇ। ਏਡੀ ਭਿਆਨਕ ਬਿਮਾਰੀ ਆ। ਸ਼ਾਇਦ ਕੈਂਸਰ ਤਾਂ ਖਤਮ ਹੋ ਸਕਦੀ ਹੈ, ਪਰ ਰਿਸ਼ਵਤ ਇਹਨੂੰ ਖਤਮ ਕਰਨਾ ਇੰਨਾ ਆਸਾਨ ਨਹੀਂ, ਕਿਉਂਕਿ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਪਤਾਲ ਵਿੱਚ ਜਾ ਚੁੱਕੀਆਂ। ਉਹ ਕਿਹੜਾ ਮਹਿਕਮਾ, ਤੁਸੀਂ ਦੱਸੋ ਦੋਸਤੋ, ਕਿਹੜਾ ਮਹਿਕਮਾ ਜਿਹੜਾ ਰਿਸ਼ਵਤ ਤੋਂ ਅੱਜ ਬਚਿਆ ਹੋਇਆ? ਕੋਈ ਇੱਕ ਮਹਿਕਮਾ? ਮੈਨੂੰ ਲੱਗਦਾ ਕੋਈ ਵੀ ਨਹੀਂ। ਬਸ ਜਦ ਤੱਕ ਅਸੀਂ ਘਰੇ ਹੁੰਨੇ ਆ, ਨੌਕਰੀ ਨਹੀਂ ਮਿਲਦੀ, ਉਦੋਂ ਤੱਕ ਇਹ ਬੜਾ ਰੌਲਾ ਪਾਉਂਦੇ ਆ, ਹਾਏ ਰਿਸ਼ਵਤ ਆ, ਬੜੀ ਰਿਸ਼ਵਤ ਆ, ਹਾਏ ਪੈਸੇ। ਪਰ ਜਿੱਦਣ ਸਾਡੇ ਕੋਲ ਪਾਵਰ ਆ ਜਾਂਦੀ ਆ, ਜਿੱਦਣ ਅਸੀਂ ਕਿਸੇ ਕੁਰਸੀ ਤੇ ਬੈਠ ਜਾਂਦੇ ਆ, ਫਿਰ ਅਸੀਂ ਉਸ ਕੁਰਸੀ ਦਾ ਦੁਰਉਪਯੋਗ ਕਰਦੇ ਆ। ਫਿਰ ਅਸੀਂ ਪੈਸੇ ਲੈਣ ਦੇ ਰਾਹ ਲੱਭਦੇ ਆ। ਫਿਰ ਅਸੀਂ ਪੈਸੇ ਲੈਣ ਦੇ ਤਰੀਕੇ ਲੱਭਦੇ ਹਾਂ, ਕਿਹੜੇ ਤਰੀਕੇ ਸਾਹਮਣੇ ਵਾਲੇ ਬੰਦੇ ਦੀ ਜੇਬ ਚੋਂ ਪੈਸਾ ਕਢਵਾਇਆ ਜਾਵੇ। ਕੋਈ ਕਿਹੜਾ ਮਹਿਕਮਾ, ਮਾਲ ਮਹਿਕਮਾ, ਪੁਲਿਸ ਮਹਿਕਮਾ, ਮੈਂ ਸਰਕਾਰੀ ਦਫ਼ਤਰ, ਕੋਈ ਵੀ ਕਿਸੇ ਇੱਕ ਦਫ਼ਤਰ ਦਾ ਨਾਂ ਲਓ ਜਿੱਥੇ ਤੁਸੀਂ ਬਗੈਰ ਪੈਸੇ ਕੰਮ ਕਰਵਾ ਸਕਦੇ ਹੋਵੋ, ਸ਼ਾਇਦ ਹੀ ਕੋਈ ਹੋਵੇ। ਅਸੀਂ ਗੱਲਾਂ ਬੜੀਆਂ ਵੱਡੀਆਂ ਕਰਦੇ ਆ, ਬੜੀਆਂ ਸਰਕਾਰਾਂ ਆਉਂਦੀਆਂ, ਬੜੇ ਵੱਡੇ ਵੱਡੇ ਵਾਅਦੇ ਕਰਕੇ ਆਉਂਦੀਆਂ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਪਰ ਹੁੰਦਾ ਕੀ ਆ? ਹੁੰਦਾ ਕੁਰਸੀ ਤੇ ਬਹਿੰਦਿਆਂ ਦੋ ਚਾਰ ਦਿਨ ਰੌਲਾ ਤੋਂ ਬਾਅਦ 'ਚ ਫਿਰ ਉਹੀ ਉਹੀ ਡੁਗਡੁਗੀ ਫੇਰ ਚੱਲਦੀ ਆ। ਡੁਗਡੁਗੀ ਖਾਓ ਤੇ ਜੇਲ੍ਹ ਚ ਪਾਓ ਤੇ ਪ੍ਰਾਪਰਟੀਆਂ ਬਣਾਓ। ਬਣਦੀਆਂ ਰਹੀਆਂ, ਅੱਜ ਵੀ ਬਣਦੀਆਂ ਪਈਆਂ, ਪਹਿਲਾਂ ਵੀ ਬਣਦੀਆਂ ਸੀਗੀਆਂ। ਕਈ ਕਹਿੰਦੇ ਨਵੀਂ ਸਰਕਾਰ ਆਉਣ, ਨਵੀਂ ਸਰਕਾਰ ਆਉਣ ਨਾਲ ਕੀ ਹੋ ਜਾਊਗਾ? ਦੂਜਾ ਬਦਲ ਲੈ ਆਓ, ਤੀਜਾ ਲੈ ਆਓ, ਚੌਥਾ ਲੈ ਆਓ, ਪੰਜਵਾਂ ਲੈ ਆਓ। ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਾ, ਉਹਨਾਂ ਨੇ ਨਹੀਂ ਹਟਣਾ। ਹੁਣ ਮੈਂ ਸਖਤ ਸਖਤ ਲਫ਼ਜ਼ ਕਹਿਣ ਲੱਗਾ, ਜਿਹੜੇ ਕੁੱਤੇ ਨੂੰ ਹੱਡੀ ਚੱਬਣ ਦੀ ਆਦਤ ਪੈ ਜਾਵੇ, ਉਹ ਕੁੱਤਾ ਹੱਡੀ ਚੱਬਣੋਂ ਨਹੀਂ ਰਹਿ ਸਕਦਾ। ਉਹਨੇ ਹੱਡਾਂ ਰੋੜੀ ਜਾਣਾ ਹੀ ਜਾਣਾ ਹੁੰਦਾ। ਇਹ ਹਾਲਾਤ ਉਹਨਾਂ, ਚਾਹੇ ਉਹ ਸਰਕਾਰੀ ਅਫਸਰ ਹੈ, ਚਾਹੇ ਸਰਕਾਰੀ ਛੋਟਾ ਮੁਲਾਜ਼ਮ ਹੈ, ਚਾਹੇ ਉਹ ਸਿਆਸੀ ਲੀਡਰ ਹੈ, ਚਾਹੇ ਲੀਡਰ ਦਾ ਕੋਈ ਚਮਚਾ ਸੱਜੇ ਖੱਬੇ ਪਾਸੇ ਵਾਲਾ ਹੋ, ਸਾਰਿਆਂ ਦਾ ਇਹੋ ਹਾਲ ਆ। ਕਮਾਈ ਕਰਦੇ ਆ, ਕੁੱਟਦੇ ਆ, ਲੁੱਟਦੇ ਆ। ਆਮ ਜਨਤਾ ਜਿੱਥੇ ਸੀ ਉੱਥੇ ਹੀ ਆ। ਆਮ ਜਨਤਾ ਦੇ ਪੱਲੇ ਕੁਛ ਨਹੀਂ ਪੈਂਦਾ। ਆਮ ਜਨਤਾ ਦੇ ਪੱਲੇ ਬਸ ਉਹ ਧੱਕੇ ਧੋੜੇ, ਉਹੀ ਕੰਮ।
ਸੋ ਦੋਸਤੋ, ਇਹ ਆ ਉਹ ਗੱਲਾਂ ਬਾਤਾਂ। ਬਾਕੀ ਅਗਰ ਤੁਹਾਨੂੰ ਲੱਗਦਾ ਵੀ ਕੋਈ ਮਹਿਕਮਾ ਹੈਗਾ ਜਿੱਥੇ ਪੈਸੇ ਨਹੀਂ ਚੱਲਦੇ, ਜਿਹੜੇ ਪੈਕ- ਪੈ- ਮਹਿਕਮੇ 'ਚ ਬਗੈਰ ਪੈਸੇ ਦੇ ਤਾਂ ਕੰਮ ਹੁੰਦਾ, ਤੁਸੀਂ ਆਪਣੇ ਵਿਚਾਰ ਸਾਂਝੇ ਕਰਿਓ। ਪਰ ਮੈਨੂੰ ਲੱਗਦਾ ਨਹੀਂ, ਸ਼ਾਇਦ ਕੋਈ ਇੱਕ ਅੱਧਾ ਮੁਲਾਜ਼ਮ ਕੋਈ ਚੰਗਾ ਹੁੰਦਾ ਹੋਊ ਜਿਹੜਾ ਪੈਸੇ ਦੇ ਬਗੈਰ ਕੰਮ ਕਰ ਦਿੰਦਾ ਹੋਵੇ, ਪਰ ਨਹੀਂ, ਹਰ ਮਹਿਕਮੇ ਵਿੱਚ ਤਕਰੀਬਨ ਹਰ ਇੱਕ ਦੇ ਮੂੰਹ ਟੱਡੇ ਹੁੰਦਾ। ਪੈਸਾ, ਪੈਸਾ ਤੇ ਬਸ ਪੈਸਾ। ਤੁਸੀਂ ਆਪਣੇ ਵਿਚਾਰ ਦੇਣੇ ਆ। ਅਗਰ ਤੁਸੀਂ ਵਿਚਾਰਾਂ ਨਾਲ ਸਹਿਮਤ ਹੋ ਤਾਂ ਵੀ, ਅਗਰ ਨਹੀਂ ਤੇ ਤਾਂ ਵੀ। ਧੰਨਵਾਦ ਦੋਸਤੋ।